ਮੈਂ ਬਚਪਨ ਦਾ ਇਸ ਲਾਈਨ ਦੇ ਚ ਹਾਂ, ਅੱਜ ਦਾ ਨਹੀਂ ਹਾਂ। ਦੇਸ਼ ਦੀ ਜਦ ਵੰਡ ਹੋਈ ਉਦੋਂ ਮੈਂ 12 ਸਾਲ ਦਾ ਸੀ। ਇਹਨਾਂ ਅੱਖਾਂ ਨਾਲ ਮੈਂ ਕਤਲੇ ਆਮ ਦੇਖਿਆ। ਜਿਸ ਟ੍ਰੇਨ ਵਿੱਚ ਮੈਂ ਆਇਆ, ਅਸੀਂ 12-13 ਬੰਦੇ ਬਚੇ, ਬਾਕੀ ਦੇ ਸਭ ਕਤਲ ਹੋ ਗਏ, ਸਭ ਕਤਲ ਹੋ ਗਏ। ਮੈਂ ਬੜੇ ਖੂਨ ਖਰਾਬੇ ਛੋਟੇ ਹੁੰਦਿਆਂ ਦੇਖੇ, ਕਿਸ ਤਰ੍ਹਾਂ ਜ਼ਿੰਦਾ ਮਨੁੱਖਾਂ ਨੂੰ ਜਲਾਇਆ ਜਾ ਰਿਹਾ, ਮਕਾਨਾਂ ਦੇ ਮਕਾਨ ਸੜ ਗਏ, ਕਿਵੇਂ ਅਸੀਂ ਨਿਕਲੇ। ਅਲਵਰ ਦੇ ਚ ਆਏ, ਉਹ ਟ੍ਰੇਨ ਗੌਰਮੈਂਟ ਨੇ ਅਲਵਰ ਭੇਜੀ ਸਾਡੀ, ਵੀ ਇਹਦੇ ਜਿੰਨੇ ਬੰਦੇ ਨੇ ਉੱਥੇ ਸੈੱਟ ਕਰੋ। ਅਲਵਰ ਸਟੇਟ ਸੀ, ਮਹਾਰਾਜਾ ਮਿਲਣ ਵਾਸਤੇ ਆਇਆ, ਬੜੀ ਹਮਦਰਦੀ ਜਤਾਈ। ਜਿਹੜੇ ਛੋਟੇ ਬੱਚੇ ਸਨ, ਕਹੇ ਇਹਨਾਂ ਨੂੰ ਸਕੂਲ ਵਿੱਚ ਭੇਜਿਆ ਕਰੋ, ਫੀਸ ਵੀ ਮਾਫ, ਕਿਤਾਬਾਂ ਵੀ ਮਿਲਣਗੀਆਂ, ਯੂਨੀਫਾਰਮ ਵੀ ਮਿਲੇਗੀ, ਹੋਰ ਵੀ ਸਹੂਲਤ। ਮੈਂ ਵੀ ਗਿਆ, ਪਹਿਲੀ ਕਲਾਸ 'ਚ ਬਿਠਾਇਆ। ਮੈਂ ਕਿਹਾ ਮੈਂ ਛੇਵੀਂ ਦਾ ਸੱਤਵੀਂ ਦਾ ਵਿਦਿਆਰਥੀ ਹਾਂ, ਛੇਵੀਂ ਪਾਸ ਕਰਕੇ ਮੈਂ ਸੱਤਵੀਂ 'ਚ ਬੈਠਾ ਸੀ, ਮੈਨੂੰ ਪਹਿਲੀ 'ਚ ਬਿਠਾਉਂਦਾ। ਕਹਿਣ ਲੱਗੇ ਤੈਨੂੰ ਸੰਸਕ੍ਰਿਤ ਨਹੀਂ ਆਉਂਦੀ, ਹਿੰਦੀ ਨਹੀਂ ਆਉਂਦੀ, ਇੱਥੇ ਹਿੰਦੀ ਮੀਡੀਅਮ ਹੈ, ਤੂੰ ਜਿੱਥੇ ਪੜ੍ਹਦਾ ਰਿਹਾ ਉਰਦੂ ਮੀਡੀਅਮ ਸੀ, ਉੱਥੇ ਪਰਸ਼ੀਅਨ ਮੀਡੀਅਮ ਸੀ, ਇਹ ਪਹਿਲੀ ਤੋਂ ਚੱਲਣਾ ਪਏਗਾ। ਮੈਂ ਦੂਜੇ ਦਿਨ ਨਹੀਂ ਗਿਆ। ਫਿਰ ਮੈਂ ਵਿਅੰਗਮ ਹੋ ਗਿਆ। ਇਕਲੌਤਾ ਲੜਕਾ ਸੀ ਤੇ ਮੈਂ ਨਿਕਲ ਗਿਆ। ਮੈਂ ਬੜੀਆਂ ਠੋਕਰਾਂ ਫਿਰ ਖਾਧੀਆਂ, ਫਿਰ ਸਾਧੂਆਂ ਦੇ ਚੱਕਰਾਂ 'ਚ ਮੈਂ ਰਿਹਾ ਔਰ ਮੈਂ ਫਿਰ ਬੜੇ ਬੜੇ ਸਾਧੂ ਦੇਖੇ। ਮੈਂ ਨਿਰਮਲਿਆਂ ਨਾਲ ਰਿਹਾ, ਉਦਾਸੀਆਂ ਨਾਲ ਰਿਹਾ, ਬੈਰਾਗੀਆਂ ਨਾਲ ਰਿਹਾ, ਨਿਰਮਲ ਅਖਾੜਾ ਬਨਾਰਸ ਦੇ 'ਚ। ਫਿਰ ਮੇਰੀ ਢਾਰਸ ਵੱਜੀ ਜਦ ਮੈਂ ਕਈਆਂ ਦੀ ਸੁਰਤ ਉੱਚੀ ਦੇਖੀ, ਕਈਆਂ ਦੀ ਖੇਡ ਦੇਖੀ, ਕਈਆਂ ਦੀ ਸਾਧਨਾ ਨੂੰ ਭਾਗ ਲੱਗਦਿਆਂ ਦੇਖੇ। ਮੈਂ ਕਿਹਾ ਖੇਡ ਹੈ ਤੇ ਸਹੀ, ਸਾਗਰ ਦੇ ਤੇ ਕਦੀ ਕਦਾਈ ਕੋਈ ਇੱਕ ਅੱਧ ਕਿਸ਼ਤੀ ਡੁੱਬਦੀ ਹੈ, ਬਾਕੀਆਂ ਤੇ ਪਾਰ ਹੋ ਜਾਂਦੀਆਂ ਨੇ, ਪਰ ਸੰਸਾਰ ਸਾਗਰ ਦੇ ਤੇ ਜ਼ਿੰਦਗੀ ਦੀਆਂ ਬੇੜੀਆਂ ਬਹੁਤੀਆਂ ਡੁੱਬ ਜਾਂਦੀਆਂ ਨੇ, ਕੋਈ ਇੱਕ ਅੱਧ ਪਾਰ ਆਉਂਦੀ ਹੈ। ਤੇ ਇਸ ਤਰ੍ਹਾਂ ਦੇ ਪਾਰ ਹੋਏ ਪੁਰਸ਼ ਮੈਂ ਦੇਖੇ, ਧਾਰਸ ਵੱਜੀ ਹੈ ਇਹ ਵੀ ਇੱਕ ਦੁਨੀਆ। ਕਿਉਂਕਿ ਫਰੰਟੀਅਰ ਦਾ ਇਲਾਕਾ ਧਾਰਮਿਕ ਇਲਾਕਾ ਸੀ, ਬੱਚਾ ਸਵੇਰੇ Japji sahib ਦਾ Path ਪੂਰਾ ਨਾ ਕਰ ਲਵੇ ਤੇ ਰੋਟੀ ਨਹੀਂ ਮਿਲਦੀ ਸੀ। ਇਹ ਵੀ ਮੈਂ ਅਰਜ਼ ਕਰ ਦਿਆਂ। ਸ਼ਾਮ ਨੂੰ ਗੁਰਦੁਆਰੇ ਗਿਆ ਨਹੀਂ, Rehras sahib ਦੇ ਸ਼ਾਮਲ ਨਹੀਂ ਹੋਇਆ, ਇੱਕ ਇੱਕ ਪੰਕਤੀ Rehras sahib ਦੀ ਪੜ੍ਹਦੀ ਸੀ ਸਾਰੀ ਸੰਗਤ ਲਾਈਨ ਲਾ ਕੇ, ਸ਼ਾਮਲ ਨਹੀਂ ਹੋਇਆ ਰੋਟੀ ਨਹੀਂ ਮਿਲਦੀ ਸੀ। ਬੜੀ ਸਖਤੀ ਸੀ ਉਸ ਪਾਸੇ, ਬੱਚਿਆਂ ਨੂੰ ਬੜੀ ਹਿਦਾਇਤਾਂ ਹੁੰਦੀਆਂ ਸਨ। ਤੋ ਧਾਰਮਿਕ ਸੰਸਕਾਰ ਤੇ ਹੈ ਸਨ, ਇਸ ਹਿਸਾਬ ਨਾਲ ਮੈਂ ਇਸ ਤਰ੍ਹਾਂ ਦੀ ਦੁਨੀਆ ਦੇਖੀ ਹੈ ਔਰ ਇਸ ਦੇਸ਼ ਦੇ ਵਿੱਚ ਵੀ ਕੁਝ ਬੰਦੇ ਦੇਖੇ।
ਇੱਕ ਬੰਦਾ ਮੈਂ ਕੈਨੇਡਾ 'ਚ ਵੀ ਦੇਖਿਆ, ਵੈਨਕੂਵਰ ਵਿੱਚ, ਹੋ ਸਕਦਾ ਕਿਸੇ ਹੋਰ ਸ਼ਹਿਰਾਂ 'ਚ ਵੀ ਹੋਵੇ, ਪਰ ਸਿੰਘਾਂ ਦੇ 'ਚ ਮੈਂ ਕੈਨੇਡਾ 'ਚ ਵੀ ਦੇਖਿਆ, ਇੱਕ ਦੇਖਿਆ, ਭਾਵੇਂ ਆਬਾਦੀ ਬਹੁਤ ਵੱਡੀ। ਅਮਰੀਕਾ 'ਚ ਮੈਨੂੰ ਦੇਖਣ ਨੂੰ ਨਹੀਂ ਮਿਲਿਆ। ਹਾਂ, ਰੋਸ਼ਨੀ ਹੋ ਗਈ, ਝਲਕ ਮਿਲ ਗਈ, ਇਸ ਤਰ੍ਹਾਂ ਦੇ ਇੱਕ ਦੋ ਜੀਵੜੇ ਦੇਖੇ, ਲੇਕਿਨ ਕਸ਼ਿਸ਼ ਇਤਨੀ ਘਟ ਗਈ, ਸੁਰਤ ਇਤਨੀ ਉੱਚੀ ਉੱਠ ਗਈ, ਹੁਣ ਜ਼ਮੀਨ ਦੀ ਕਸ਼ਿਸ਼ ਹੀ ਨਹੀਂ ਰਹੀ, ਉੱਪਰ ਉੱਠ ਜਾਣ। ਇਸ ਤਰ੍ਹਾਂ ਦੇ ਲੋਕ ਦੇਸ਼ ਦੇ ਤੇ ਅਜੇ ਕਾਫੀ ਤਾਦਾਦ ਵਿੱਚ ਨੇ, ਵਿਦੇਸ਼ ਦੇ ਵਿੱਚ ਵੀ ਟਾਵਾਂ ਟਾਵਾਂ ਕਦੀ ਕਦੀ। ਉਸ ਮਿੱਤਰ ਨੂੰ ਮੈਂ ਕਿਹਾ, ਤੂੰ ਜਿਹੜਾ ਡਰ ਗਿਆ ਨਾ, ਕੀਤਾ ਕਤਾਇਆ ਤੂੰ ਕਈ ਮਹੀਨਿਆਂ ਦਾ ਗਵਾ ਛੱਡਿਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਜਦ ਸੁਰਤ ਸ਼ਬਦ ਨਾਲ ਜੁੜਨ ਲੱਗਦੀ ਹੈ ਤਾਂ ਪਹਿਲੇ ਇੰਜ ਪ੍ਰਤੀਤ ਹੁੰਦਾ ਜਿਵੇਂ ਮੌਤ ਆ ਗਈ। ਪਤਾ ਹੈ ਕਿਉਂ? ਪੁਰਾਣਾ ਸਾਰਾ ਢਾਂਚਾ ਖਤਮ ਹੁੰਦਾ ਹੈ, ਪੁਰਾਣੇ ਸਾਰੇ ਸੰਸਕਾਰ ਖਤਮ ਹੁੰਦੇ, ਨਵਾਂ ਜਨਮ ਹੁੰਦਾ ਹੈ। ਉਹਨੂੰ ਇਸ ਵਾਸਤੇ ਕਹਿੰਦੇ ਨੇ ਦਵਿਜ ਹੋ ਗਿਆ, ਇਹਦਾ ਦੂਜਾ ਜਨਮ ਹੋ ਗਿਆ, ਪਹਿਲੀ ਜ਼ਿੰਦਗੀ ਮਿਟ ਗਈ, ਖਤਮ ਹੋ ਗਈ। ਉਹ ਮਿਟਦੀ ਹੋਈ ਇਸ ਤਰ੍ਹਾਂ ਦਿਖਾਈ ਦਿੰਦੀ ਹੈ ਜਿਵੇਂ ਮੌਤ, ਤਾਂ ਮਨੁੱਖ ਘਬਰਾ ਜਾਂਦਾ ਹੈ। ਉਹ ਵੀ ਕਿਧਰੇ ਘਬਰਾ ਗਏ, ਅੱਖਾਂ ਉਹਨਾਂ ਦੀਆਂ ਭਰ ਆਈਆਂ ਸਨ, ਕਹਿਣ ਲੱਗੇ ਹੁਣ ਮੇਰੀ ਖੇਡ ਨਹੀਂ ਬਣਦੀ। ਮੈਂ ਕਿ ਤੂੰ ਘਬਰਾ ਗਿਆ, ਘਬਰਾਣਾ ਨਹੀਂ, ਜੋ ਹੁੰਦਾ ਸੀ ਹੁਣ। ਪਰ ਮੈਂ ਉਸ ਨੂੰ ਕਹਿੰਦਾ ਪਿਆ ਸੀ, ਪਰ ਮੈਂ ਤੇ ਦੇਖਿਆ ਚੰਗੇ ਚੰਗੇ ਘਬਰਾ ਜਾਂਦੇ ਨੇ, ਦਿਸਦੇ ਜੋ ਮੌਤ ਆਈ, ਖਤਮ ਖਤਮ, ਵਾਕਈ ਖਤਮ ਹੁੰਦਾ ਹੈ ਮਨੁੱਖ। ਪੁਰਾਣੇ ਸੰਸਕਾਰ ਖਤਮ ਹੁੰਦੇ ਨੇ, ਪੁਰਾਣਾ ਢਾਂਚਾ ਖਤਮ ਹੁੰਦਾ ਹੈ, ਜਨਮਾਂ ਜਨਮਾਂਤਰਾਂ ਦੇ ਪਏ ਹੋਏ ਉਪੱਦਰ ਖਤਮ ਹੁੰਦੇ ਨੇ, ਇੱਕ ਨਵੀਂ ਜ਼ਿੰਦਗੀ ਦਾ ਜਨਮ ਆਉਂਦਾ ਹੈ, ਜਿਹਨੂੰ ਕਹਿੰਦੇ ਨੇ ਪਰਮਾਤਮਾ ਦੀ ਜ਼ਿੰਦਗੀ, ਪ੍ਰਭੂ ਦਾ ਜਨਮ ਹੁੰਦਾ, ਈਸ਼ਵਰੀ ਆਨੰਦ ਦਾ ਜਨਮ ਆਉਂਦਾ ਹੈ, ਮਹਾਰਸ ਦਾ ਜਨਮ ਆਉਂਦਾ ਹੈ। ਇਸ ਯੁੱਗ ਨੂੰ ਸਤਿਗੁਰ ਕਲਾਲੀ ਕਹਿੰਦੇ ਨੇ। ਇੱਥੇ ਧਨ ਜੋਬਨ ਦਾ ਇਤਨਾ ਨਸ਼ਾ ਹੈ ਕਿ ਮਨੁੱਖ ਨੂੰ ਮਨੁੱਖ ਵੀ ਨਹੀਂ ਰਹਿਣ ਦਿੰਦਾ, ਇਹ ਨਸ਼ਾ ਪਸ਼ੂ ਬਣਾ ਦਿੰਦਾ, ਥੱਲੇ ਗਿਰਾ ਦਿੰਦਾ, ਪਛਾੜ ਕੇ। ਮੈਂ ਫਿਰ ਅਰਜ਼ ਕਰਾਂ, ਮਨੁੱਖ ਪਸ਼ੂ ਦੀ ਤਰ੍ਹਾਂ ਜੀ ਸਕਦਾ ਹੈ, ਮਨੁੱਖ ਮਨੁੱਖ ਦੀ ਤਰ੍ਹਾਂ ਜੀ ਸਕਦਾ ਹੈ, ਮਨੁੱਖ Sant ਦੀ ਤਰ੍ਹਾਂ ਜੀ ਸਕਦਾ ਹੈ। ਮਨੁੱਖ ਸਿਖਰ ਤੇ ਪਹੁੰਚ ਸਕਦਾ ਹੈ, ਮਨੁੱਖ ਮੱਧ ਦੇ ਵਿੱਚ ਰਹਿ ਸਕਦਾ ਹੈ, ਮਨੁੱਖ ਥੱਲੇ ਧਰਤੀ ਤੇ ਡਿੱਗ ਸਕਦਾ ਹੈ। ਪਸ਼ੂ ਅਚੇਤ ਜੀ ਰਿਹਾ, ਉਹਨੂੰ ਕੁਝ ਵੀ ਸਮਝ ਨਹੀਂ, ਸਿਰਫ ਰਿਜ਼ਕ ਦੀ ਸਮਝ ਹੈ, ਉਹ ਵੀ ਇਸ ਕਰਕੇ ਜਦ ਭੁੱਖ ਲੱਗਦੀ ਹੈ ਤੇ ਤਲਾਸ਼ ਤੇ ਚੱਲ ਪੈਂਦਾ, ਬਾਕੀ ਕੁਝ ਵੀ ਨਹੀਂ। ਨਾ ਉਹਦੀ ਸਮਾਜਿਕ ਜ਼ਿੰਦਗੀ, ਨਾ ਉਹਦੀ ਧਾਰਮਿਕ ਜ਼ਿੰਦਗੀ, ਨਾ ਉਹਦੀ ਰਾਜਨੀਤਿਕ ਜ਼ਿੰਦਗੀ, ਉਹ ਥੱਲੇ ਜੀ ਰਿਹਾ। ਕਿਉਂਕਿ ਕੋਈ ਸਮੱਸਿਆ ਹੀ ਨਹੀਂ ਤੇ ਕੋਈ ਜ਼ਿੰਮੇਵਾਰੀਆਂ ਨਹੀਂ, ਇਸ ਵਾਸਤੇ ਸੁੱਖ ਦੇ ਚ ਜੀ ਰਿਹਾ।
Sant ਆਨੰਦ ਦੇ ਚ ਜੀ ਰਹੇ, ਸੰਤਨ ਕੇ ਘਰ ਸਦਾ ਆਨੰਦ, ਤੇ ਆਨੰਦ ਦੇ ਜੀ ਰਹੇ। ਮਨੁੱਖ ਕਲੇਸ਼ ਦੇ ਚ ਜੀ ਰਿਹਾ, ਚਿੰਤਾ ਚ ਜੀ ਰਿਹਾ, ਦੁੱਖ ਦੇ ਜੀ ਰਿਹਾ। ਮਨੁੱਖ ਦਾ ਨਾਂ ਦੂਜਾ ਕੀ ਹੈ? ਚਿੰਤਾ। ਮਨੁੱਖ ਦਾ ਦੂਜਾ ਨਾਂ ਕੀ ਹੈ? ਕਲ ਕਲੇਸ਼। ਮਨੁੱਖ ਦਾ ਦੂਜਾ ਨਾਂ ਕੀ ਹੈ? ਪਰੇਸ਼ਾਨੀਆਂ, ਬੇਚੈਨੀਆਂ। ਹਜ਼ਾਰਾਂ ਮਨੁੱਖ ਬੈਠੇ ਹੋਣ ਤੇ ਹਜ਼ਾਰਾਂ ਤਰ੍ਹਾਂ ਦੀਆਂ ਪਰੇਸ਼ਾਨੀਆਂ ਬੈਠੀਆਂ ਨੇ, ਮੈਨੂੰ ਮਾਫ ਕਰ ਦੇਣਾ। ਹਜ਼ਾਰਾਂ ਮਨੁੱਖ ਬੈਠੇ ਹੋਣ ਤੇ ਹਜ਼ਾਰਾਂ ਤਰ੍ਹਾਂ ਦੀਆਂ ਚਿੰਤਾਵਾਂ ਬੈਠੀਆਂ ਨੇ, ਦੁੱਖ ਬੈਠੇ ਨੇ, ਸੰਤਾਪ ਬੈਠੇ ਨੇ, ਚਾਹੇ ਮੰਦਿਰ 'ਚ ਬੈਠੇ ਹੋਣ, ਚਾਹੇ ਗੁਰਦੁਆਰੇ, ਚਾਹੇ ਬਾਜ਼ਾਰ ਦੇ, ਚਾਹੇ ਪਰਿਵਾਰ ਦੇ 'ਚ। ਮਨੁੱਖ ਜਿੱਥੇ ਹੀ ਬੈਠਾ ਹੈ, ਦੁੱਖ ਬੈਠਾ ਹੈ, ਚਿੰਤਾ ਬੈਠੀ ਹੈ, ਤਣਾਅ ਬੈਠਾ ਹੈ, ਫਿਕਰ ਬੈਠਾ ਹੈ, ਪਰੇਸ਼ਾਨੀਆਂ ਬੈਠੀਆਂ ਨੇ, ਬੇਚੈਨੀਆਂ ਬੈਠੀਆਂ ਨੇ। ਤਾਂ ਹੁਣ ਲੰਬੇ ਸਮੇਂ ਤੱਕ ਮਨੁੱਖ ਬੇਚੈਨੀ 'ਚ ਕਿਸ ਤਰ੍ਹਾਂ ਜੀਵੇ, ਪਰੇਸ਼ਾਨੀ 'ਚ ਕਿਸ ਤਰ੍ਹਾਂ ਜੀਵੇ? ਜਾਂ ਤੇ ਫਿਰ ਇਹ ਥੱਲੇ ਜਾਏ ਤੇ ਸੁੱਖ ਹੈ, ਜਾਂ ਫਿਰ ਉੱਪਰ ਉੱਠੇ ਤੇ ਆਨੰਦ ਹੈ। ਤਾਂ ਮਨੁੱਖ ਥੱਲੇ ਜਾਣ ਦਾ ਰਸਤਾ ਜਲਦੀ ਚੁਣਦਾ। ਪਤਾ ਹੈ ਕਿਉਂ? ਪਾਣੀ ਨਿਵਾਣ ਦੀ ਤਰਫ ਆਪਣੇ ਆਪ ਜਾਂਦਾ, ਪਰ ਉੱਪਰ ਚਾੜਨਾ ਹੋਵੇ ਤੇ ਪ੍ਰੈਸ਼ਰ ਚਾਹੀਦਾ। ਹੁਣ ਬਿਨਾਂ ਪ੍ਰੈਸ਼ਰ ਤੋਂ ਪਾਣੀ ਉੱਪਰ ਨਹੀਂ ਜਾਏਗਾ। ਜਾਂ ਪਾਣੀ ਨੂੰ ਉਬਾਲਣਾ ਪਏਗਾ, ਭਾਪ ਬਣਾਉਣਾ ਪਏਗਾ, ਭਾਪ ਉੱਪਰ ਜਾਂਦੀ ਉੱਠਦੀ। ਹੁਣ ਤੇ ਪਾਣੀ ਨਿਵਾਣ ਦੀ ਤਰਫ ਜਾਏਗਾ, ਹੁਣ ਤੇ ਮਨੁੱਖ ਦੀ ਸੁਰਤ ਥੱਲੇ ਜਾਏਗੀ। ਫਿਰ ਮਹਾਰਾਜ ਕਹਿੰਦੇ ਨੇ, ਯੁੱਗ ਐਸਾ ਕਲਾਲੀ, ਇੱਥੇ ਧਨ ਤੇ ਜੋਬਨ ਦੇ ਕਾਮਨਾ ਕਾਮ ਦੀ ਐਸੀ ਸ਼ਰਾਬ ਹੈ, ਇਹਨੂੰ ਥੱਲੇ ਗਿਰਾਉਂਦੀ, ਇਹਨੂੰ ਥੱਲੇ ਗਿਰਾਉਂਦੀ। ਤੇ ਜੇ ਧਨ ਤੇ ਜੋਬਨ ਇਸ ਨੂੰ ਥੱਲੇ ਨਹੀਂ ਗਿਰਾ ਰਿਹਾ ਤਾਂ ਬੇਚੈਨੀ ਤੇ ਜੀਵਣਾ ਬੜਾ ਔਖਾ ਹੈ। ਫਿਰ ਸ਼ਰਾਬ ਹੈ, ਚਰਸ ਹੈ, ਸੁਲਫਾ ਹੈ, ਗਾਂਜਾ ਹੈ। ਅੱਜ ਹਜ਼ਾਰਾਂ ਤਰ੍ਹਾਂ ਦੇ ਡਰੱਗਸ ਨੇ, ਨਸ਼ੇ ਨੇ, ਕੋਈ ਇੱਕ ਨਸ਼ਾ ਹੈ। ਇਤਨੀ ਨਸ਼ਿਆਂ ਦੀ ਭਰਮਾਰ ਕਿਉਂ ਹੈ? ਇਤਨੀ ਨਸ਼ਿਆਂ ਦੀ ਕਸ਼ਿਸ਼ ਕਿਉਂ ਹੈ? ਬੇਚੈਨੀ ਤੇ ਦੁੱਖ ਦੇ ਚ ਜੀਵਣਾ ਬੜਾ ਔਖਾ ਹੈ। ਇਹ ਮੈਂ ਅਰਜ਼ ਕਰ ਰਿਹਾ। ਗਾਲਿਬ ਦੁਨੀਆ ਦਾ ਸਭ ਤੋਂ ਸਿਆਣਾ ਮਨੁੱਖ ਹੋਇਆ ਉਸ ਵਕਤ। ਜਿਤਨਾ ਸਿਆਣਾ ਹੋਵੇਗਾ ਉਤਨਾ ਬੇਚੈਨ, ਕਿਉਂਕਿ ਜਦ ਅਕਲ ਵੱਡੀ ਹੋ ਜਾਂਦੀ ਹੈ ਦੁਨੀਆ ਛੋਟੀ ਹੋ ਜਾਂਦੀ ਹੈ। ਜਦ ਸੋਚਣੀ ਮਹਾਨ ਹੋ ਜਾਂਦੀ ਹੈ ਦੁਨੀਆ ਬੇਮਾਇਨੀ ਹੋ ਜਾਂਦੀ ਹੈ। ਉਹਦੀ ਪਤਨੀ ਨੇ ਇੱਕ ਦਿਨ ਸਮਝਾਇਆ, ਤੁਸੀਂ ਆਲਮ ਫਾਜ਼ਲ ਹੋ, ਤੁਸੀਂ ਮਹਾਨ ਹੋ, ਲੋਕੀ ਤੁਹਾਡਾ ਕਿਤਨਾ ਸਨਮਾਨ ਕਰਦੇ ਨੇ ਤੇ ਤੁਸੀਂ ਦਿਨ ਰਾਤ ਪੀ ਕੇ ਘਰ ਦੇ ਚ ਨਸ਼ੇ 'ਚ ਚੂਰ ਰਹਿੰਦੇ ਹੋ।
ਗਾਲਿਬ ਆਪ ਵੀ ਕਹਿੰਦਾ ਆਪਣੀ ਉਸਦੀ ਇੱਕ ਨਜ਼ਮ ਦੇ ਦੋ ਬੋਲ ਨੇ, ਇਹ ਤੇਰਾ ਤਸੱਫੁਫ, ਇਹ ਤੇਰਾ ਬਿਆਨ ਗਾਲਿਬ, ਤੁਝੇ ਹਮ ਵਲੀ ਸਮਝਤੇ ਜੋ ਨਾ ਬਾਦਾ ਖੁਆਰ ਹੋਤਾ। ਜੇ ਕਿਧਰੇ ਤੂੰ ਪੀਂਦਾ ਨਾ ਤੇ ਗਾਲਿਬ ਅਸੀਂ ਤੈਨੂੰ ਪੈਗੰਬਰ ਜਾਣ ਕੇ ਪੂਜਣਾ ਸੀ, ਵਲੀ ਜਾਣ ਕੇ, ਐਨਾ ਸਿਆਣਾ। ਇਹ ਮਿਸਾਲੇ ਤਸੱਫੁਫ, ਇਹ ਤੇਰਾ ਬਿਆਨ ਗਾਲਿਬ, ਤੁਝੇ ਹਮ ਵਲੀ ਸਮਝਤੇ ਜੋ ਨਾ ਬਾਦਾ ਖੁਆਰ ਹੋਤਾ। ਕਮਾਲ ਦੀ ਗੱਲ ਏ, ਤੇਰੀਆਂ ਦਲੀਲਾਂ, ਇਹ ਤੇਰੇ ਪ੍ਰਮਾਣ, ਇਹ ਤੇਰੇ ਉਦਾਹਰਣ, ਇਹ ਤੇਰੀ ਖੋਜ, ਇਹ ਤੇਰਾ ਗਿਆਨ। ਅਸੀਂ ਤੇ ਤੈਨੂੰ ਵਲੀ ਜਾਣ ਕੇ ਪੂਜਣਾ ਸੀ, ਪੈਗੰਬਰ ਜਾਣ ਕੇ ਪੂਜਣਾ ਸੀ, ਪਰ ਤੂੰ ਤੇ ਦਿਨ ਰਾਤ ਪੀਣ ਲੱਗ ਪਿਆ। ਪਤਨੀ ਵੀ ਕਹਿੰਦੀ ਹੈ, ਅੱਜ ਸਮਝਾ ਰਹੀ ਹੈ, ਇੰਨੇ ਸਿਆਣੇ ਤੁਸੀਂ, ਇੱਕ ਇੱਕ ਬੋਲ ਜਿਸ ਤੋਂ ਦੁਨੀਆ ਦੀ ਸਾਰੀ ਦੌਲਤ ਕੁਰਬਾਨ ਕੀਤੀ ਜਾ ਸਕਦੀ ਹੈ, ਤੁਸੀਂ ਦਿਨ ਰਾਤ ਨਸ਼ੇ ਡੁੱਬੇ ਰਹਿੰਦੇ ਹੋ। ਪਤਾ ਗਾਲਿਬ ਨੇ ਉੱਥੇ ਕੀ ਆਖਿਆ ਆਪਣੀ ਬੇਗਮ ਨੂੰ, ਆਪਣੀ ਪਤਨੀ ਨੂੰ? ਪੀ ਲੈਣਾ ਤੂੰ ਮਨੁੱਖ ਦਿਖਾਈ ਦੇਣੀ ਹੈ, ਪਤਨੀ ਦਿਖਾਈ ਦੇਣੀ ਹੈ, ਜਦ ਮੈਂ ਹੋਸ਼ ਵਿੱਚ ਆਉਣਾ ਤੂੰ ਮਿੱਟੀ ਦੀ ਪੁਤਲੀ ਦਿਖਾਈ ਦੇਣੀ ਹੈ, ਕੁਛ ਵੀ ਨਹੀਂ, ਕੁਛ ਵੀ ਨਹੀਂ। ਸਾਰਾ ਸੰਸਾਰ ਬੇਮੈਨੀ, ਇਸ ਬੇਮੈਨੀ ਸੰਸਾਰ ਦੇ ਵਿੱਚ ਮੈਂ ਕਿਸ ਤਰ੍ਹਾਂ ਜੀਵਾਂ? ਕੁਛ ਵੀ ਨਹੀਂ, ਕੁਛ ਵੀ ਨਹੀਂ। Sant ਦੀ ਦ੍ਰਿਸ਼ਟੀ 'ਚ ਵੀ ਜਗਤ ਕੁਛ ਨਹੀਂ ਆਉਂਦਾ, ਤਾਂ ਹੀ ਉੱਚਾ ਉੱਠ ਜਾਂਦਾ ਹੈ। ਇੱਕ ਵਿਦਵਾਨ ਦੀ ਦ੍ਰਿਸ਼ਟੀ 'ਚ ਵੀ ਕੁਛ ਨਹੀਂ ਆਉਂਦਾ, ਅਗਰ ਉੱਚਾ ਉੱਠ ਨਹੀਂ ਸਕਿਆ ਤਾਂ ਥੱਲੇ ਚਲਾ ਜਾਂਦਾ ਹੈ। ਇਸ ਦੁਨੀਆ ਨੂੰ ਛੋੜੋ, ਥੱਲੇ ਚਲੇ ਜਾਓ, ਬੇਹੋਸ਼ ਹੋ ਜਾਓ, ਸ਼ਰਾਬ ਪੀ ਲਓ, ਨਸ਼ੇ ਕਰ ਲਓ। ਹੁਣ ਜਿਹੜਾ ਮੈਂ ਦੂਜਾ ਨੁਕਤਾ ਬਿਆਨ ਕਰਨ ਲੱਗਾ, ਜ਼ਿਆਦਾ ਸਮਾਂ ਨਹੀਂ ਲੈਣਾ ਤੁਹਾਡਾ, ਕਾਫੀ ਦੇਰ ਦੇ ਬੈਠੇ ਹੋ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਰਮਾਤਮਾ ਨੂੰ ਸਾਕੀ ਕਹਿੰਦੇ ਨੇ। ਪਤਾ ਸਾਕੀ ਕਿਸ ਨੂੰ ਕਹਿੰਦੇ ਨੇ? ਜੋ ਸ਼ਰਾਬ ਪਿਲਾਉਂਦਾ, ਪਿਆਲੇ 'ਚ ਪਾ ਕੇ ਦਿੰਦਾ। ਗੁਰੂ ਗੋਬਿੰਦ ਸਿੰਘ ਜੀ। ਨੰਦ ਲਾਲ ਵੀ ਸਾਕੀ ਕਹਿੰਦੇ ਨੇ। ਅਜਮੇਰ ਦੇ ਮਹਾਨ Sant ਖਵਾਜਾ ਮਈਉਦੀਨ ਚਿਸ਼ਤੀ, ਉਹ ਖੁਦਾ ਨੂੰ ਸਾਕੀ ਕਹਿੰਦਾ। ਹੈਰਾਨ ਆ ਮੈਂ, ਇਸ ਤਰ੍ਹਾਂ ਕਹਿੰਦੇ।
ਬਿਦੇ ਸਾਕੀਆ ਸਾਗਰੇ ਸਬਜ਼ੇ ਗਮ ਕਿ ਮਾਰਾ ਬਕਾਰ ਅਸਤ ਜੰਗ ਅੰਦਰੋਂ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ। ਐ ਸਾਕੀ, ਇੱਕ ਜਾਮ ਮੈਨੂੰ ਵੀ ਪਿਲਾ, ਮੈਂ ਜੂਝ ਮਰਾਂ ਆਪਣੇ ਮਨ ਨਾਲ ਔਰ ਉੱਪਰ ਉੱਠ ਜਾਵਾਂ। ਬਿਦੇ ਸਾਕੀਆ ਸਾਗਰੇ ਸਬਜ਼ੇ ਗਮ। ਇਹ ਸਭ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਰਚਨਾ, ਦਸਮ ਗ੍ਰੰਥ ਜ਼ਫਰਨਾਮਾ। ਬਿਦੇ ਸਾਕੀਆ ਸਾਗਰੇ ਸਬਜ਼ੇ ਗਮ ਕਿ ਮਾਰਾ ਬਕਾਰ ਅਸਤ ਜੰਗ ਅੰਦਰੋਂ। ਮੈਂ ਲੜਨਾ ਚਾਹੁੰਦਾ ਇਸ ਮਨ ਨਾਲ, ਇਸ ਮਨ ਨੂੰ ਪਛਾੜਨਾ ਚਾਹੁੰਦਾ, ਖਤਮ ਕਰਨਾ ਚਾਹੁੰਦਾ ਇਸ ਦੁਨੀਆ ਨੂੰ, ਮੈਨੂੰ ਵੀ ਇੱਕ ਜਾਮ ਪਿਲਾ ਆਪਣੇ ਨਾਮ ਦਾ। ਹੁਣ ਨਾਮ ਨੂੰ ਵੀ ਨਸ਼ਾ ਆਖਿਆ, ਦੂਰ ਕਿਉਂ ਜਾਓ, Guru ਨਾਨਕ ਵੀ ਨਸ਼ਾ ਕਹਿੰਦੇ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਇਸ ਸੰਬੰਧ ਵਿੱਚ Guru ਨਾਨਕ ਦੇ 7-8 ਸ਼ਬਦ ਨੇ, Guru ਅਰਜਨ ਦੇਵ ਜੀ ਮਹਾਰਾਜ ਦੇ 5-7 ਸ਼ਬਦ ਨੇ, ਕਬੀਰ ਦੇ ਵੀ ਸ਼ਬਦ ਨੇ। ਸਿਰਫ ਇੱਕ ਦੋ ਪੰਕਤੀਆਂ ਖੋਲ੍ਹਣ ਤੋਂ ਪਹਿਲੇ ਮੈਂ ਇਤਨਾ ਅਰਜ਼ ਕਰਾਂ, ਇੱਕ ਸ਼ਰਾਬ ਦੇ ਡੁੱਬਿਆ ਹੋਇਆ ਮਨੁੱਖ ਸਾਹਮਣੇ ਬੈਠਾ ਹੋਵੇ, ਇੱਕ ਪਾਸੇ Sant ਬੈਠਾ ਹੋਵੇ, ਇੱਕ ਅਕਲ ਤੋਂ ਉੱਚਾ ਬੈਠਾ ਹੋਵੇ, ਇੱਕ ਅਕਲ ਤੋਂ ਥੱਲੇ ਬੈਠਾ ਹੋਵੇ, ਦੂਰੋਂ ਕੋਲ ਨਾ ਜਾਈਏ, ਕਿਉਂਕਿ ਕੋਲ ਗਏ ਤੇ ਸ਼ਰਾਬੀ ਕੋਲ ਸ਼ਰਾਬ ਦੀ ਬੋ ਆ ਜਾਣੀ। ਦੂਰੋਂ ਦੂਰੋਂ ਦੇਖਾਂਗੇ, ਕਿਤੇ ਕੁਝ ਹੋਰ ਦਾ ਹੋਰ ਨਾ ਸਮਝ ਲੈਣਾ, ਦੂਰੋਂ ਦੇਖਾਂਗੇ ਪਹਿਚਾਨ ਕਰਨੀ ਔਖੀ ਹੋ ਜਾਏਗੀ, ਇਹਦੇ Sant ਕਿਹੜਾ ਹੈ, ਇਹਦੇ ਸ਼ਰਾਬੀ ਕਿਹੜਾ ਹੈ। ਇਹ ਵੀ ਮੈਂ ਅਰਜ਼ ਕਰਦੀ। ਦੋਹਾਂ ਕੋਲ ਮਸਤੀ ਹੋਵੇਗੀ, ਦੋਹਾਂ ਕੋਲ ਸਰੂਰ ਹੋਵੇਗਾ, ਦੋਹਾਂ ਕੋਲ ਭੋਲਾਪਨ ਹੋਵੇਗਾ। ਨਸ਼ੇ ਦੇ ਵਿੱਚ ਨਸ਼ਈ ਅੰਦਰੋਂ ਬਾਹਰੋਂ ਇੱਕ ਹੋ ਜਾਂਦਾ ਹੈ, ਉਹ ਕੁਝ ਵੀ ਨਹੀਂ ਛੁਪਾ ਸਕਦਾ। ਭਾਰਤ ਵਿੱਚ ਪੁਲਿਸ ਜਿੰਨਾ ਮੁਜਰਮਾਂ ਨੂੰ ਪਕੜ ਲੈਂਦੀ ਹੈ, ਚੋਰਾਂ ਨੂੰ ਪਕੜ ਲੈਂਦੀ, ਉਹਨੂੰ ਨਸ਼ਾ ਕਰਾ ਕੇ ਸਭ ਕੁਝ ਉਗਲਵਾ ਲੈਂਦੀ, ਸਭ ਕੁਝ ਦੱਸ ਦਿੰਦਾ। ਨਸ਼ਈ ਮਨੁੱਖ ਕੁਝ ਵੀ ਨਹੀਂ ਛੁਪਾ ਸਕਦਾ, ਅੰਦਰੋਂ ਬਾਹਰੋਂ ਇੱਕ ਹੋ ਜਾਂਦਾ ਹੈ। ਔਰ ਇਹ ਵੀ ਅਰਜ਼ ਕਰਾਂ, Sant ਵੀ ਕੁਝ ਪਰਦੇ ਨਹੀਂ ਪਾਉਂਦਾ, ਅੰਦਰੋਂ ਬਾਹਰੋਂ ਇੱਕ ਹੋ ਜਾਂਦਾ, ਭੋਲਾ ਹੋ ਜਾਂਦਾ, ਦੋਵੇਂ ਭੋਲੇ। ਫਰਕ ਸਿਰਫ ਇਤਨਾ ਹੈ, ਇੱਕ ਮਨੁੱਖਤਾ ਤੋਂ ਥੱਲੇ ਚਲਾ ਗਿਆ, ਪਸ਼ੂ ਹੋ ਕੇ ਭੋਲਾ ਹੋਇਆ, ਇੱਕ ਮਨੁੱਖਤਾ ਤੋਂ ਉੱਚਾ ਉੱਠਿਆ, ਪਰਮਾਤਮਾ ਦੀ ਤਰ੍ਹਾਂ ਹੋ ਗਿਆ, ਪਰਮਾਤਮਾ ਕਰਕੇ ਭੋਲਾ ਹੋ ਗਿਆ।